ਦੋਸਤੋ, ਮੈਂ ਲਵਪ੍ਰੀਤ ਸਿੰਘ ਸੋਹਣੇਵਾਲਾ। ਤਾਂ ਝੋਨਾ ਵੱਢਿਆ ਗਿਆ ਲਗਭਗ ਆਪਣਾ ਸਾਰਾ, ਤੇ ਪਿੰਡ ਦੇ ਵਿੱਚ ਕੁਝ ਘਰ ਰਹਿ ਗਏ ਜਿਨ੍ਹਾਂ ਦਾ ਵੱਢਣ ਵਾਲਾ। ਤਾਂ ਉਸ ਤੋਂ ਬਾਅਦ ਵੇਖਦੇ ਹਾਂ ਪਰਾਲੀ ਨੂੰ ਅੱਗ ਲਾਉਣੀ ਆ ਕਿ ਗੱਠਾਂ ਬਣਾਉਣੀਆਂ।
ਗੱਠਾਂ ਬਣਾਉਣੀਆਂ ਐ, ਕੱਲ ਨੂੰ ਆ ਜਾਊਗਾ ਕਲੰਚੇ ਜੇ ਮਾਰ ਕੇ ਚਲੇ ਜਾਊਗਾ ਲਾਈਨਾਂ ਬਣਾ ਕੇ, ਤੇ ਚੌਥੇ ਨੂੰ ਆਪਣੀਆਂ ਗੱਠਾਂ ਬਣ ਜਾਣੀਆਂ।
ਤੇ ਜੇ ਗੱਠਾਂ ਨਾ ਚੱਕੀਆਂ ਫਿਰ?
ਗੱਠਾਂ ਨਾ ਚੱਕੀਆਂ ਫਿਰ ਅੱਗ ਲਾ ਦਾਂਗੇ, ਫਿਰ ਅਸੀਂ ਕੀ ਕਰੀਏ, ਅੱਗ ਲਾਵਾਂਗੇ ਫਿਰ। ਜੇ ਚੁੱਕ ਲਿਆ ਚੁੱਕ ਲਿਆ ਸਰਕਾਰੀ, ਜੇ ਕਿਤੇ ਰਪਾਣੇ ਵਾਲੀ ਮਿਲਣੇ ਚੁੱਕ ਲਿਆ ਤੇ ਠੀਕ ਆ, ਨਹੀਂ ਤੇ ਅੱਗ ਲਾ ਦਾਂਗੇ, ਭਰ ਦੇਣੀ ਆ।
ਰੌਣੀ ਕਰਕੇ ਭਰਨੀ ਕਿ ਪਿਛਲੇ ਵੱਤਰ ਹੀ?
ਨਹੀਂ, ਰੌਣੀ ਮੇਰਾ ਤਾਂ ਕਰਕੇ ਭਰਾਂਗੇ, ਫਿਰ ਮੁੜ ਕੇ ਵੇਖੀਦਾ ਥਾਂ ਤਾਂ ਰੌਣੀ ਕਰਾਂਗੇ, ਬੀਜ ਨਵਾਂ ਪਾਵਾਂਗੇ ਫੇਰ ਆ।
ਠੀਕ ਆ। ਤਾਂ ਦੋਸਤੋ ਵੇਖੋ, ਦੂਰ ਦੂਰ ਤੱਕ ਝੋਨਾ ਵਢੀ ਚੁੱਕਾ ਏ, ਤਾਂ ਕੁਝ ਕੁ ਰਹਿ ਵੀ ਗਿਆ ਏ। ਤਾਂ ਆਪਾਂ ਖੇਤ ਖਾਲੇ ਦੀ ਵੱਟ ਬਣਾਉਣ ਆਏ ਸੀਗੇ, ਵੱਟ ਟੁੱਟੀ ਪਈ ਸੀਗੀ, ਠੀਕ ਆ, ਵੱਟ ਬਣਾ ਕੇ ਹਟੇ ਆ। ਆਹ ਪੱਕਾ ਖਾਲਾ ਤੇ ਇਸ ਦੇ ਅੱਗੇ ਕੱਚਾ ਖਾਲਾ, ਉਸ ਦੀ ਵੱਟ ਬਣਾ ਕੇ ਹਟੇ ਆਪਾਂ। ਮੋਟਰ ਵੀ ਰਿਪੇਅਰ ਕਰਾਂਗੇ ਹੁਣ, ਫਿਰ ਤੋਂ ਰੰਗ ਕਰਾਂਗੇ ਆਪਾਂ।
ਕਰ ਲਾਂਗੇ ਨਟ।